ਅੱਜ ਦਾ ਇਹ CASO ਆਪਰੇਸ਼ਨ ਸੀਪੀ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਥਾਣਾ ਦੁਗਰੀ ਦੇ ਏਰੀਆ ਵਿੱਚ ਸੌ ਸਬ ਡਿਵੀਜ਼ਨ ਚ ਕੀਤਾ ਗਿਆ, ਜ਼ੋਨ ਦੋ ਦੇ ਏਰੀਆ 'ਚ। ਤੇ ਅੱਜ ਜਿੱਦਾਂ ਕਿ ਦਿਸ਼ਾ ਨਿਰਦੇਸ਼ ਦਿੱਤੇ ਸੀ ਸੀਪੀ ਸਰ ਨੇ, ਇਸ ਨੂੰ ਅਸੀਂ ਥੋੜਾ ਵਿਲੱਖਣ ਤਰੀਕੇ ਨਾਲ ਕੀਤਾ, ਜਿਹਦੇ ਵਿੱਚ ਅਸੀਂ ਅਹ, ਨਾਕੇ ਸਾਡੇ ਪਹਿਲਾਂ ਸਟਾਰਟ ਹੋ ਗਏ ਸੀ ਸਾਢੇ ਚਾਰ ਵਜੇ ਦੇ ਆਸ-ਪਾਸ। ਉਹ ਤੋਂ ਬਾਅਦ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ, ਜਿਹੜੇ ਪਿਛਲੇ ਕਾਫੀ ਟਾਈਮ ਤੋਂ ਅਸੀਂ ਇਹਨੂੰ ਇਸ ਤੇ ਵਰਕ ਕਰ ਰਹੇ ਸੀ, ਉਹਨਾਂ ਤੇ ਸਿਵਲ ਕੱਪੜਿਆਂ 'ਚ ਅਸੀਂ ਬੰਦੇ ਲਾਏ। ਬੰਦੇ ਲਾਉਣ ਤੋਂ ਬਾਅਦ ਫਿਰ ਜਦੋਂ ਥੋੜਾ ਜਿਹਾ ਦਿਨ ਚੜ੍ਹਿਆ ਤੇ ਫਿਰ ਅਸੀਂ ਸਰਚ ਆਪਰੇਸ਼ਨ ਸ਼ੁਰੂ ਕੀਤਾ। ਇਸ ਦੇ ਦੌਰਾਨ ਸਾਨੂੰ ਅਹ, ਅੱਜ ਕਾਫੀ ਵਧੀਆ ਕਾ- ਕਾਮਯਾਬੀ ਮਿਲੀ ਹੈ, ਜਿਹੜੀ ਅਸੀਂ ਕੰਕਲੂਡ ਬਾਅਦ 'ਚ ਕਰਾਂਗੇ, ਸੀਪੀ ਸਰ ਕਰਨਗੇ। ਤੇ ਹੁਣ ਜਿਹੜੇ ਹੈਗਾ ਇਹ ਇਸ ਸਮੇਂ ਦੌਰਾਨ ਲੋਕਾਂ ਦਾ ਬੜਾ ਸਾਨੂੰ ਸਾਥ ਮਿਲ ਰਿਹਾ ਹੈ ਤੇ ਲੋਕ ਇਸ ਅਲਾਮਤ ਨੂੰ ਆਪਣੇ ਸਮਾਜ ਚੋਂ ਕੱਢਣਾ ਚਾਹੁੰਦੇ ਨੇ। ਆਮ ਲੋਕਾਂ ਦੀ ਮਦਦ ਨਾਲ ਇਹ ਸਾਰਾ ਆਪਰੇਸ਼ਨ ਚੱਲ ਰਿਹਾ, ਜਿਹੜੇ ਪਿਛਲੇ ਕਈ ਦਿਨਾਂ ਤੋਂ ਚੱਲਦਾ ਸੀ, ਤੇ ਉਹਨੂੰ ਅੱਜ ਅਸੀਂ ਇਸ ਏਰੀਏ ਨੂੰ ਕੰਕਲੂਡ ਕੀਤਾ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਇਸ ਅਲਾਮਤ ਨੂੰ ਆਪਣੇ ਸਮਾਜ ਚੋਂ ਕੱਢਣ ਲਈ ਲੋਕ ਅੱਗੇ ਆਉਣ, ਹੋਰ ਵੀ ਲੋਕ ਸਾਡੀ ਆ ਕੇ ਮਦਦ ਕਰਨ ਤੇ ਇਨਫੋਰਮੇਸ਼ਨ ਦੇਣ ਜੋ ਸਾਨੂੰ ਹੁਣ ਫਰੀਕੁਐਂਟਲੀ ਮਿਲ ਰਹੀ ਹੈ, ਤੇ ਇਸੇ ਤਰ੍ਹਾਂ ਅਸੀਂ ਉੱਤੇ ਵਰਕ ਕਰਦੇ ਹੋਏ ਇਹ ਕਾਮਯਾਬੀ ਪਾ ਰਹੇ ਹਾਂ। ਸੋ ਧੰਨਵਾਦ, thank you.